ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਲੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਸਾਹਿਬ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਚੰਗੇ ਦੁੱਧ ਵਾਲੀਆਂ ਤਿੰਨੇ ਤੁਹਾਨੂੰ ਦਿਖਾਉਣੀਆਂ। ਆ ਬੱਚੇ ਆ ਮਗਰ, ਵੱਛੀਆਂ ਬੜੀਆਂ ਸੋਹਣੀਆਂ ਸੋਹਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ। ਹੋਰ ਵੀਰ ਜੀ ਕੀ ਹਾਲ ਚਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਚੜ੍ਹਦੀ ਕਲਾ ਜੀ।
ਚਲੋ ਵਧੀਆ, ਚੜ੍ਹਦੀ ਕਲਾ ਹੀ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਮੇਰਾ ਨਾਮ ਡਾਕਟਰ ਬਿੱਟੂ ਜੋ, ਪਿੰਡ ਕੋਲਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਜੋ 9855909899।
ਠੀਕ ਹੈ ਜੀ। ਤੇ ਅੱਜ ਤਿੰਨ ਫਿਰ?
ਹਾਂਜੀ ਹਾਂਜੀ ਵੀਰ ਜੀ, ਇਹ ਤਿੰਨੇ ਵੈੜਾਂ ਹੀ ਆ।
ਤਿੰਨੇ ਸੂਈਆਂ ਸਵਾਈਆਂ ਹਨੇ?
ਹਾਂ, ਤਾਜ਼ੀਆਂ ਤਾਜ਼ੀਆਂ ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਸ਼ੁਰੂਆਤ ਜਿਹੜੀ ਇੱਧਰ ਹੀ ਆ ਪਹਿਲੇ ਨੰਬਰ ਤੇ ਹੀ ਆਪਾਂ ਇਹਦੇ ਤੋਂ ਹੀ ਆਪਾਂ ਕਰਨੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਬਾਕੀ ਪੂਰੀ ਵੀਡੀਓ ਜ਼ਰੂਰ ਵੇਖਿਓ, ਸਾਰੀਆਂ ਤੁਹਾਨੂੰ ਵਿਖਾਉਣੀਆਂ, ਸਾਰੀਆਂ ਸੂਈਆਂ ਸਵਾਈਆਂ। ਕਿਨੋ?
ਵੀਰ ਜੀ, ਇਹ 6 ਦੰਦ ਜੋ, ਇਹਦੇ ਥੱਲੇ ਇਸ ਟਾਈਮ 14 ਕੁ ਲੀਟਰ ਬੌਲਾ ਹੀ ਆ।
ਅੱਛਾ, 14 ਕੁ ਲੀਟਰ ਬੋਲਾ ਹੈ।
ਹਾਂਜੀ, 6 ਦਿਨ ਹੋ ਗਏ ਸੂਈ ਨੂੰ ਅਜੇ।
ਅੱਛਾ, ਕਿੰਨਾ ਦੁੱਧ ਚਵਾ ਜੂਗੀ ਇਹ?
ਹਾਂਜੀ ਹਾਂਜੀ। ਇਹ ਮੰਨ ਲਓ 18 ਪਲੱਸ ਤੇ ਚੱਲ ਜਾਣੀ ਆ।
ਅੱਛਾ,
ਅੱਗੇ ਅਜੇ ਠੰਡ ਆ ਨਾ, ਜਦੋਂ ਮੌਸਮ ਸਾਫ਼ ਹੁੰਦਾ ਗਿਆ ਫੇਰ ਤੇ ਤੁਹਾਨੂੰ ਪਤਾ 2-2 3-3 ਲੀਟਰ ਆਪਣੇ ਆਪ ਡੰਗਰ ਨੇ ਵਧਣਾ ਦੁੱਧ।
ਠੀਕ ਆ।
ਹਾਂਜੀ ਹਾਂਜੀ
ਲਿਆ ਫਿਰ ਖੋਲੋ, ਤੋਰ ਦਈਏ। ਆਹ ਵੱਛੀ ਜੇ ਇਹਦੇ ਮਗਰ, ਆਹ ਵੱਛੀ ਜੀ, ਜਿਹੜੇ ਬੱਚੇ ਤਾਜ਼ੇ ਹੀ ਆ ਜਿਹੜੇ ਸਾਰੇ।
ਹਾਂਜੀ, ਇਹਦੇ ਮਗਰ ਇਹ ਵੱਛੀ ਆ।
ਲੈ ਜਾ ਵੀਰ ਜੀ। ਬਾਕੀ ਅਜੇ ਮੌਸਮ ਠੰਡਾ ਆ, ਪੂਰੀਆਂ ਨਵਾਈਆਂ ਨਵਾਈਆਂ ਵੀ ਨਹੀਂ ਜਾਂਦੀਆਂ। ਲੈ ਜਾ ਵੀਰ ਜੀ। ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਚੰਗੀ ਹੈ, ਬੋਡੀ weight ਦੀ ਵੀ ਜਿਹੜੀ ਚੰਗੀ ਹੈ। ਲੈ ਜਾ, ਬੰਦ ਹੋ ਜੀ। ਬਾਕੀ ਸੋਹਣੀ ਵੈੜ ਹੈ, ਮੂੰਹੋਂ ਵੀ ਜਿਹੜੀ ਛੇ ਦੰਦ ਹੈ। ਦੁੱਧ 18-20 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ ਮੌਸਮ ਸੈੱਟ ਹੋਣ ਤੇ। ਬਾਕੀ ਉਸ ਤਰ੍ਹਾਂ ਹਵਾਨਾ ਵੀ ਥੱਲੇ ਆਪਾਂ ਦੇਖ ਸਕਦੇ ਚੰਗਾ ਜਿਹੜਾ ਇਹਦਾ।
ਹੋਰ ਵੀਰ ਜੀ ਕੋਈ ਵੰਗਾ ਵੁੰਗਾ ਨਹੀਂ ਜੋ।
ਅੱਛਾ, ਠੰਡੀਆਂ ਧੀਰੀਆਂ ਇਸ ਤਰ੍ਹਾਂ ਹੀ।
ਹਾਂਜੀ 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 ਹਾਂਜੀ।
ਤੇ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ 60,000 ਰੁਪਇਆ ਜੋ।
ਅੱਛਾ, ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ, ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ। ਉਹ ਮੌਕੇ ਤੇ ਮਾਣ ਤਾਣ ਹੋ ਜਾਊਗਾ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਆ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ ਤੇ ਇਹਦੇ ਮਗਰ ਵੀ ਵੱਛੀ ਜੇ।
ਹਾਂਜੀ ਹਾਂਜੀ ਵੀਰ ਜੀ, ਇਹ ਵੀ ਛਿੱਗੀ ਜੋ। ਹਾਂਜੀ, ਇਹਦੇ ਮਗਰ ਵੱਛੀ ਆ।
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ।
ਵੀਰ ਜੀ, ਇਹਦਾ ਵੇਖੋ ਹਾਈਟ ਕਿੰਨੀ ਜ਼ਿਆਦਾ ਆ ਮੰਨ ਲਓ।
ਹਾਈਟ ਜਿਹੜੀ ਪੂਰੀ ਚੰਗੀ ਆ, ਜਿਹੜੀ ਚੰਗੇ ਕੱਦ ਕਾਠ ਦੀ ਆ।
ਇਹ 25 ਪਲੱਸ ਦੇ ਲਾਗੇ ਬੰਨੇ ਜਾਊਗੀ, ਇਸ ਟਾਈਮ 20 ਕੁ ਲੀਟਰ ਹੈਗਾ ਇਹਦੇ ਥੱਲੇ ਬੋਲਾ ਜੀ।
ਅੱਛਾ, 20 ਲੀਟਰ ਬੋਲਾ ਹੀ ਤਿਆਰ ਆ ਤੇ 25 ਲੀਟਰ ਦੇ ਕਰੀਬ ਜਿਹੜਾ ਚਵਾ ਦਊਗੇ।
ਹਾਂਜੀ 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 ਹਾਂਜੀ, ਵਧੀਆ ਵਧੀਆ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਜੋ।
ਅੱਛਾ, ਪੰਜਵਾਂ ਦਿਨ ਆ।
ਹਾਂਜੀ ਹਾਂਜੀ।
ਤੇ ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰੀ ਵੱਛੀ, ਉਹ ਬਲੈਕ ਵੱਛੀ ਇਹਦੇ ਮਗਰ।
ਆਹ ਕਾਲੀ ਵੱਛੀ ਆ ਇਹਦੀ ਜਿਹੜੀ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਹਲੇ, ਉਹ ਦੇਖ ਸਕਦੇ ਜੀ। ਲਿਆਓ ਵੀਰ ਜੀ। ਬਾਕੀ ਚੰਗੇ ਕੱਦ ਕਾਠ ਦੀ ਆ ਜਿਹੜੀ, ਚਿਹਰੇ ਤੇ ਵੀ ਬੜੀ ਖੂਬਸੂਰਤ ਆ ਜਿਹੜੀ। ਸੋਹਣੀਆਂ ਵੈੜਾਂ ਵਾ ਜਿਹੜੀਆਂ ਵੀਰ ਜੀ ਉਹਨਾਂ ਕੋਲ, ਤਿੰਨ ਹੀ ਵੈੜਾਂ ਵਾ, ਪਰ ਤਿੰਨੇ ਜਿਹੜੀਆਂ ਵਾ ਸੋਹਣੀਆਂ ਵਾ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਚਵਾਈ ਕਰਕੇ ਖੜੇ। ਕੰਪੈਕਟ ਜਿਹੇ ਹਵਾਨੇ ਵਾਲੀਆਂ ਵਾ, ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਆਹ ਵੇਲੋ ਵੀਰ।
ਠੀਕ ਹੈ ਜੀ। ਬਾਕੀ ਆ ਕੱਟੀ ਵੀਰ ਜੀ ਇਹਨਾਂ ਦੀ ਬੜੇ ਪਿਆਰ ਨਾਲ ਪਾਲੀ ਆ, ਖੁੱਲੀ ਰਹਿੰਦੀ ਰਾਤ ਦਿਨੇ ਬਸ। ਆ ਦੇਖ ਸਕਦੇ, ਕੋਈ ਰੱਸੀ ਨਹੀਂ ਪਾਈ ਇਹਨੂੰ। ਆ ਦੇਖ ਸਕਦੇ। ਲਿਆ ਜਾ ਵੀਰ ਜੀ। 20 ਲੀਟਰ ਮੌਕੇ ਤੇ ਇਹਦੇ ਕੋਲ ਬੋਲਾ ਹੀ ਤਿਆਰ ਦੱਸਦੇ ਆ। ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਲੈ ਜੇ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ, ਕੰਪੈਕਟ ਜੇ ਹਵਾਨੇ ਦੀ ਮਾਲਕ ਆ। ਜਿਹੜੀਆਂ ਸਾਫ ਸੁਥਰੀਆਂ ਵੈੜਾਂ ਵਾ, ਜਿਹੜੀਆਂ ਕੰਪੈਕਟ ਹਵਾਨੇ ਵਾਲੀਆਂ ਦੰਦਾਂ 'ਚ ਜਿਹੜੀਆਂ ਵਾ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਵੀਰ ਜੀ, ਇਹਦਾ 80,000 ਰੁਪਿਆ ਜੋ।
ਅੱਛਾ, 80,000 ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ। ਵੈਸੇ ਰੇਟ ਫਿਕਸ ਹੀ ਜੋ, ਮਾਨ ਤਾਨ ਚਲੋ ਹੁੰਦਾ ਹੀ ਹੈ ਮੌਕੇ ਤੇ।
ਠੀਕ ਆ, ਚਲੋ ਥੋੜਾ ਬਹੁਤਾ ਕਰੋਗੇ ਹੀ।
ਹਾਂਜੀ ਹਾਂਜੀ। ਨਹੀਂ, ਉਹ ਤੇ ਹੁੰਦਾ ਹੀ ਹੁੰਦਾ। ਮੰਨ ਲਓ ਕੋਈ ਵੀਰ ਫੋਨ ਲਾਵੇ ਨਹੀਂ, ਕੱਦ ਤੇ ਵੇਖੋ ਬੇਲ ਕਿੰਨੀ ਲੰਮੀ ਆ।
ਬਾਕੀ ਕੱਦ ਤੇ ਇਹਦਾ ਤੁਹਾਡੇ ਜਿੱਡਾ ਹੀ ਆਉਂਦਿਆ ਜੇ ਪੂਰਾ। ਹਾਂਜੀ ਹਾਂਜੀ,
ਅਜੇ ਤੇ ਮੰਨ ਲਓ ਇਹਨੇ ਬਾਨਾ ਵੈੜ ਨੇ ਪੂਰਾ, ਜਦੋਂ ਮੰਨ ਲਓ ਇਹਦੇ ਲੱਪਾ ਲੁੱਪਾ ਲੱਗਾ।
ਠੀਕ ਆ। ਜੇ ਦਿਨ ਦੋਨਾਂ ਜਿਹੜੇ ਉਹੋ ਜਿਹੇ ਚੱਲਣ ਦੇ ਆ। ਬਾਕੀ ਇਹ ਕਿ ਵੀਰ ਜੀ ਨੇ ਕਹਿੰਦੇ ਕਿ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋਊਗਾ।
ਹਾਂਜੀ ਹਾਂਜੀ
ਬਾਕੀ ਗਾਂਹ ਨੂੰ ਵੀ ਹਵਾਨਾ ਚੰਗਾ। ਹੁਣ ਇੱਕ ਇਹ ਵੀ ਸੂਈ ਸਵਾਈ ਜੇ ਤੀਸਰੇ ਨੰਬਰ, ਇਹਦੇ ਵੀ ਥਣ
ਹਾਂਜੀ ਹਾਂਜੀ। ਇਹ ਸੂਈ, ਇਹਦੇ ਮਗਰ ਵੱਛਾ ਜੋ।
ਦੇਖ ਸਕਦੇ, ਕਾਫੀ ਕਮਾਲ ਦਾ ਵਾ। ਆਹ ਬੱਚਾ ਜੇ ਤਾਂ ਹਾਂ ਤਾਜ਼ਾ ਹੀ ਆ ਜਿਹੜਾ ਬੱਚਾ ਇਹ ਵੀ, ਤੇ ਇਹ ਵੀ ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਆ।
ਇਹਦੇ ਥੱਲੇ ਵੀਰ ਜੀ 18 ਕੁ ਲੀਟਰ ਦੁੱਧ ਜੋ ਇਸ ਟਾਈਮ, ਤੇ ਇਹ ਦੰਦਾਂ ਤੋਂ ਜਵਾਨ ਆ।
ਅੱਛਾ ਅੱਛਾ, ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਹੋ ਗਏ ਜੀ 10 ਕੁ ਦਿਨ ਹੋ ਗਏ ਸੂਈ ਨੂੰ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ 20 ਕੁ ਲੀਟਰ ਤੇ ਜਾਏਗੀ, 20 ਪਲੱਸ ਤੇ ਜਾਊਗੀ।
ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ ਵੀ।
ਹਾਂਜੀ
ਬਾਕੀ ਸੋਹਣੀ ਵੈੜ ਇਹ ਵੀ। ਸੂਆ ਇਹਦਾ ਕਿੰਨਾ ਜੇ?
ਵੀਰ ਜੀ, ਇਹ ਵੀ ਪਹਿਲੇ ਸੂਈ ਹੈ।
ਅੱਛਾ, ਬਾਕੀ ਵੀ ਪਹਿਲੇ ਸੂਏ ਜੇ ਕਿ ਬਾਕੀ ਕਿਹੜੀਆਂ?
ਹਾਂਜੀ ਹਾਂਜੀ। ਸਾਰੀਆਂ ਪਹਿਲੇ ਸੂਈ।
ਸਾਰੀਆਂ ਪਹਿਲੇ ਸੂਏ ਦੱਸਦੇ। ਬਾਕੀ ਮੂੰਹੋਂ ਜਿਹੜੀਆਂ ਦੋ ਛੇ ਦੰਦ ਆ, ਇਹ ਜਵਾਨ ਹੋ ਗਈ।
ਆਹ ਦੇਖ ਸਕਦੇ ਜੀ, ਬਾਕੀ ਥੱਲੇ ਵੀ ਪੂਰੀ ਕੰਪੈਕਟ ਜਿਹੜੀ ਤਿਆਰ ਹੋਈ ਆ।
ਕੱਦ ਕਾਠ ਵੀਰ ਜੀ ਇਹਦਾ ਪੂਰਾ ਫੁੱਲ ਆ, ਬੋਡੀ weight।
ਆਹ ਦੇਖ ਸਕਦੇ ਜੀ, ਲੈ ਜਾ ਵੀਰ ਜੀ, ਤੋਰ ਦਿਓ ਜੀ। ਇਹਦੇ ਕੋਲ ਮੌਕੇ ਤੇ ਜਿਹੜਾ 18 ਲੀਟਰ ਜਿਹੜਾ ਤਿਆਰ ਦੱਸਦੇ ਆ। ਬਿਲਕੁਲ ਫਸਵੇਂ ਹਵਾਨੇ ਦੀ ਮਾਲਕ ਹੈ ਜਿਹੜੀ ਇਹ ਵੀ।
ਇਹ ਵੀਰ ਜੀ ਇਹਨਾਂ ਨੂੰ ਆਂਦੇ ਨਾ ਪੰਜਾਬੀ ਨਿੱਗਰ ਹਵਾਨੇ, ਇਹ ਉਹ ਜੋ ਮੰਨ ਲਓ ਵੀ ਜਦੋਂ ਚੋਣੀਆਂ ਬਿਲਕੁਲ ਹਵਾਨਾ ਨਾ ਨਾਲ ਲੱਗ ਜਾਂਦੇ ਆ, ਮੰਨ ਲਓ ਜਿਸ ਤਰ੍ਹਾਂ ਛੁਹਾਰੇ ਵਾਂਗੂ ਸੁੰਗੜ ਨਹੀਂ ਜਾਂਦੀ ਚੀਜ਼, ਇਹ ਚੀਜ਼ ਆ।
ਹਾਂਜੀ ਹਾਂਜੀ, ਨਿੱਗਰ ਹਵਾਨੇ ਦੇ ਆ। ਠੀਕ ਆ, ਠੀਕ ਹੈ, ਉਹੀ ਮਤਲਬ ਕਿ ਨੁੱਚੜ ਜਾਂਦਾ ਹਵਾਨਾ ਪੂਰਾ।
ਹਾਂ, ਨੁੱਚੜ ਜਾਂਦਾ। ਤੇ ਇਹ ਜਿਹੜੀ ਇਹ ਬਰੀਡ ਹੁੰਦੀ ਹੈ ਦੁੱਧ ਵੀ ਜ਼ਿਆਦਾ ਕੱਢਦੀਆਂ ਨੇ ਤੇ ਹੈਗੀਆਂ ਸਾਰੀਆਂ ਵੇਖ ਲਓ ਜ਼ਿਆਦਾ ਨਸਲ 'ਚ ਆ।
ਹਾਂਜੀ ਹਾਂਜੀ। ਬਾਕੀ ਵੈੜਾਂ ਵਾ ਨਵੀਆਂ ਵੈੜਾਂ ਜਿਹੜੀਆਂ ਸਾਰੀਆਂ ਹਨਾ।
ਹਾਂਜੀ, ਨਵੀਆਂ ਵੈੜਾਂ ਨੇ।
ਤੇ ਆਹ ਜਿਹੜੀ ਐਂਡਲੀ ਵਿਖਾਈ, ਫਿਰ ਇਹਦਾ ਕੀ ਰੱਖੀਏ ਮੁੱਲ ਆਪਾਂ?
ਇਹਦਾ ਵੀਰ ਜੀ 70,000 ਰੁਪਈਆ ਜਾ।
70,000 ਆ।
ਹਾਂਜੀ ਹਾਂਜੀ।
ਚਲੋ ਬਾਕੀ ਕੋ ਫੋਨ ਲਾਵੇ ਹਨਾ।
ਆ ਬਾਕੀ ਫੋਨ ਲਾਵੇ ਮਾਨਤਾਨ ਤੇ ਤੁਹਾਨੂੰ ਪਤਾ ਹੀ ਹੁੰਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਠੀਕ।
ਹਾਂਜੀ ਹਾਂਜੀ। ਬਾਕੀ ਮੈਂ ਤੇ ਕਹਿੰਦਾ ਵੀ ਜਿਹੜੇ ਬੰਦੇ ਨੇ ਲੈਣੀ ਉਹ ਦੋ ਟਾਈਮ ਚੁਆਈ ਕਰਕੇ ਆਪਣੀ ਤਸੱਲੀ ਕਰਕੇ ਖੜੇ, ਕਿਉਂਕਿ ਮੁੜ ਕੇ ਕੋਈ ਉਲਾਂਭਾ ਦਿੰਦਾ ਨਾ ਜਿਹੜਾ, ਉਹਦੇ ਨਾਲ ਇਹ ਚੀਜ਼ ਹੈ ਵੀ ਪਹਿਲੋਂ ਹੀ ਆਪਣੀ ਤਸੱਲੀ ਕਰ ਲਈ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਹੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਠੀਕ।
ਪੈਸੇ ਖਰਚਣੇ ਹੁੰਦੇ ਆ, ਮੰਨ ਲਓ ਇਹ ਕਿਹੜੀਆਂ ਫ੍ਰੀ ਆਉਣ ਡੀਆਂ।
ਹੁਣ ਤੁਸੀਂ ਵੀ ਚਲੋ ਮੰਨ ਲਓ ਪਿੱਛੇ ਲਿਆਂਦੀਆਂ ਵਾ, ਆਪਣੀ ਤਸੱਲੀ ਕਰਕੇ ਲਿਆਂਦੀਆਂ ਵਾ।
ਹਾਂਜੀ ਹਾਂਜੀ। ਘਰ ਦੀ ਚੀਜ਼ ਹੋਵੇ ਤੇ ਥੋੜੀ ਜਿਹੀ ਗਰੰਟੀ ਹੁੰਦੀ ਆ।
ਹਾਂਜੀ ਹਾਂਜੀ।
ਹਾਂ, ਘਰ ਦੀ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਜੇ ਕੋਈ ਪੂਰ ਛੱਟਾ ਕੋਈ ਇਹਦੀ ਅਸੀਂ ਗਰੰਟੀ ਚੁੱਕਾਂਗੇ, ਕੋਈ ਪੂਰ ਛੱਟਾ ਨਹੀਂ, ਕੋਈ ਲੈਣਾ ਦੇਣਾ ਨਹੀਂ ਆ।
ਅੱਛਾ।
ਗਾੜੀ ਜਿਹੜੀ ਦੁੱਧ ਦੀ ਹੁੰਦੀ ਉਹ ਆਪਣੀ ਸੇਵਾ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।